ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹਰੀ ਦੀ ਕਿਰਪਾ ਤੇ ਜਦ ਸੰਤ ਦਾ ਮਿਲਾਪ ਹੋਇਆ, ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਡੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਬਈ ਹਰੀ ਦੀ ਕਿਰਪਾ ਤੇ ਜਦ ਸੰਤ ਦਾ ਮਿਲਾਪ ਹੋਇਆ, ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਡੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਉਹ ਸਾਨੂੰ ਕਦੇ ਭੁੱਲਦਾ ਨਹੀਂ, ਇੰਨਾ ਪਿਆਰਾ ਹੈਗਾ। ਪਰਮੇਸ਼ਰ ਕਦੇ ਵੀ ਭੁੱਲਦਾ ਨਹੀਂ। ਪਰਮੇਸ਼ਰ ਜਿਹਨੂੰ ਵੀ ਪ੍ਰਾਪਤ ਹੋਇਆ, ਕਬੀਰ ਨੂੰ ਗੰਗਾ 'ਚ ਸੁੱਟਿਆ, ਸੰਗਲ ਬੰਨ੍ਹ ਕੇ, ਲੱਕੜਾਂ ਦੇ ਵਿੱਚ ਪਾ ਕੇ ਅੱਗ ਲਾਈ ਤੇ ਬੰਦ ਕੀਤਾ ਕੋਠੇ 'ਚ। ਉਹ ਰਾਮ ਰਾਮ ਕਰਦਾ ਕਬੀਰ ਉੱਠ ਖੜਿਆ ਤੇ ਹਾਥੀ ਅੱਗੇ ਸੁੱਟਿਆ। ਪਰ ਆਪ ਹੀ ਕਬੀਰ ਸਾਹਿਬ ਕਹਿੰਦੇ ਨੇ, ਬੂਝੀ ਨਹੀਂ ਕਾਜੀ ਅੰਧਿਆਰੈ, ਬੂਝੀ ਨਹੀਂ ਕਾਜੀ ਅੰਧਿਆਰੈ। ਇਹ ਅੰਨ੍ਹੇ ਕਾਜੀ ਨੇ ਤਿੰਨ ਵਾਰੀ ਮੇਰਾ ਪਰਤਾਵਾ ਲਿਆ, ਤਿੰਨ ਵਾਰੀ ਮੇਰੀ ਪ੍ਰੀਖਿਆ ਲਈ, ਪਰ ਅੰਨ੍ਹੇ ਕਾਜੀ ਨੂੰ ਹੁਣ ਤੱਕ ਪਤਾ ਨਹੀਂ ਕਿ ਰਾਖਾ ਇਹਦਾ ਕੌਣ ਹੈ, ਜਿਸ ਨੇ ਗੰਗਾ ਦੇ ਪਾਣੀ ਦੀਆਂ ਲਹਿਰਾਂ ਨਾਲ ਸੰਗਲ ਤੋੜ ਦਿੱਤੇ ਤੇ ਮਿਰਗਛਾਲਾ ਤੇ ਬੈਠਾ ਜਾਂਦਾ, ਜਿਹੜਾ ਲੱਕੜਾਂ ਚੋਂ ਵੀ ਆ ਗਿਆ ਤੇ ਹੁਣ ਉਹ ਹਾਥੀ ਵੀ ਨਮਸਕਾਰ ਕਰਕੇ ਜਾਂਦਾ ਹੈ। ਪਰ ਕਾਜੀ ਅੰਨ੍ਹੇ ਨੂੰ ਹੁਣ ਤੱਕ ਨਹੀਂ ਪਤਾ ਲੱਗਿਆ ਬਈ ਇਹਦਾ ਰਾਖਾ ਕੌਣ ਹੈ। ਪ੍ਰਹਿਲਾਦ ਨੇ ਵੀ ਉਹੀ ਇੱਕੋ ਰਾਖਾ ਕਿਹਾ।
ਜੋ ਵੀ ਦੁਨੀਆ ਤੇ ਬ੍ਰਹਮ ਗਿਆਨੀ ਮਹਾਪੁਰਸ਼ ਹੋਏ, ਜਿਨ੍ਹਾਂ ਤੇ ਗੁਰੂ ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਨੂੰ ਇੱਕ ਰਾਖੇ ਦਾ ਸਹਾਰਾ ਹੋ ਗਿਆ। ਜੋ ਵੀ ਦੁਨੀਆ ਤੇ ਬ੍ਰਹਮ ਗਿਆਨੀ ਮਹਾਪੁਰਸ਼ ਹੋਏ, ਬਈ ਜਿਨ੍ਹਾਂ ਤੇ ਗੁਰੂ ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਨੂੰ ਇੱਕ ਰਾਖੇ ਦਾ ਸਹਾਰਾ ਹੋ ਗਿਆ। ਉਹਨਾਂ ਦੇ ਸਾਰੇ ਡਰ ਚੁੱਕੇ ਗਏ, ਦੁੱਖ ਨਾਸ ਹੋ ਗਏ ਤੇ ਉਹਨਾਂ ਨੂੰ ਇੱਕ ਪਰਮੇਸ਼ਰ ਪ੍ਰਾਪਤ ਹੋ ਗਿਆ। ਪਰ ਤੁਹਾਨੂੰ ਐਂ ਤਾਂ ਪਤਾ, ਜਿਹੜੀਆਂ ਤੁਹਾਡੇ ਹਿਰਦੇ ਦੇ ਵਿੱਚ ਬਾਤਾਂ ਨੇ, ਤੁਹਾਡੀ ਬੁੱਧੀ ਦੇ ਵਿੱਚ, ਉਹਨਾਂ ਨੂੰ ਉਹ ਦੇਖਦਾ ਤੇ ਜਾਣਦਾ। ਉਹੀ ਤਾਂ ਪਰਮੇਸ਼ਰ ਹੈ। ਤੁਹਾਡੇ ਹਿਰਦੇ ਦੇ ਵਿੱਚ ਜੋ ਬਾਤਾਂ ਨੇ, ਤੁਹਾਡੀ ਬੁੱਧੀ ਦੇ ਵਿੱਚ, ਉਹਨਾਂ ਨੂੰ ਉਹ ਦੇਖਦਾ ਤੇ ਜਾਣਦਾ। ਉਹੀ ਤਾਂ ਪਰਮੇਸ਼ਰ ਹੈ। ਸਭ ਕੁਝ ਸੁਣਦਾ ਵੇਖਦਾ, ਸਭ ਕੁਝ ਸੁਣਦਾ ਵੇਖਦਾ, ਕਿਉਂ ਮੁੱਕਰ ਪਿਆ ਜਾਏ? ਉਹ ਸਭ ਸੁਣਦਾ ਤੇ ਦੇਖਦਾ ਤੇ ਉਹਦੇ ਅੱਗੇ ਮੁੱਕਰਿਆ ਕੈਸੇ ਜਾਏ? ਪਰ ਜਿਹੜੀ ਨਿਰਾਕਾਰ ਚੀਜ਼ ਹੈ, ਉਹ ਤੁਹਾਨੂੰ ਅੱਖਾਂ ਨਾਲ ਨਹੀਂ ਦਿਸਦੀ। ਜਿਹੜੀ ਨਿਰਾਕਾਰ ਚੀਜ਼ ਹੈ, ਉਹ ਤੁਹਾਨੂੰ ਅੱਖਾਂ ਨਾਲ ਨਹੀਂ ਦਿਸਦੀ। ਤੁਹਾਡੀ ਬਿਰਤੀ ਜਦ ਉਹਦੇ ਆਕਾਰ ਤਦਾਕਾਰ ਹੋ ਜਾਊ, ਉਹ ਬਿਰਤੀ ਨੇ ਅਵਰਨ ਭੰਗ ਕਰਨਾ। ਜਿਹੜੀ ਨਿਰਾਕਾਰ ਚੀਜ਼ ਹੈ, ਉਹ ਤੁਹਾਨੂੰ ਅੱਖਾਂ ਨਾਲ ਨਹੀਂ ਦਿਸਦੀ। ਤੁਹਾਡੀ ਬਿਰਤੀ ਜਦ ਉਹਦੇ ਆਕਾਰ ਯਾਨੀ ਤਦਾਕਾਰ ਹੋ ਜਾਊ, ਈਸ਼ਵਰਾਕਾਰ ਹੋ ਜਾਊ, ਉਸ ਬਿਰਤੀ ਨੇ ਅਵਰਨ ਭੰਗ ਕਰਨਾ, ਚੇਤਨ ਦੀ ਪ੍ਰਾਪਤੀ ਨਹੀਂ ਕਰਨੀ। ਚੇਤਨ ਤਾਂ ਸੁਤੇ ਸਿੱਧ ਹੈ, ਸੋਹਮ ਪ੍ਰਕਾਸ਼ ਹੈ, ਉਹ ਪਰਤਾ ਪ੍ਰਕਾਸ਼ ਤਾਂ ਹੈ ਨਹੀਂ। ਇਹ ਤਾਂ ਪੰਡਤ ਨਿਹਚਲ ਦਾਸ ਨੇ ਕਿਹਾ ਵਿਚਾਰ ਸਾਗਰ ਵਿੱਚ, ਏਕ ਸਮੇਂ ਹੀ ਭਾਨ ਹੋਏ ਸਾਖਸ਼ੀ ਅਰ ਆਭਾਸ। ਉਹ ਦੂਸਰਾ ਜੋ ਆਭਾਸ ਸਹਿਤ ਬਿਰਤੀ ਹੈ, ਉਹ ਤਾਂ ਤੁਹਾਨੂੰ ਦਿਸਦੀ ਹੈ। ਜੋ ਆਭਾਸ ਸਹਿਤ ਬਿਰਤੀ ਹੈ, ਉਹ ਤਾਂ ਤੁਹਾਨੂੰ ਦਿਸਦੀ ਹੈ, ਪਰ ਜਿਹਦੇ ਆਕਾਰ ਬਿਰਤੀ ਹੈ ਤੁਹਾਡੀ, ਉਹ ਹੈ ਨਿਰਾਕਾਰ।
ਏਕ ਸਮੇਂ ਹੀ ਭਾਨ ਹੋਏ ਸਾਖਸ਼ੀ ਅਰ ਆਭਾਸ, ਦੂਜੋ ਚੇਤਨ ਕੋ ਵਿਸ਼ੇ ਸਾਖਸ਼ੀ ਸਵਯੰ ਪ੍ਰਕਾਸ਼। ਦੂਸਰਾ ਜੋ ਆਭਾਸ ਸਹਿਤ ਬਿਰਤੀ ਹੈ, ਉਹ ਤਾਂ ਤੁਹਾਨੂੰ ਦਿਸਦੀ ਹੈ, ਪਰ ਜਿਹਦੇ ਆਕਾਰ ਬਿਰਤੀ ਹੈ ਤੁਹਾਡੀ, ਉਹ ਹੈ ਨਿਰਾਕਾਰ। ਪਰ ਤੁਹਾਨੂੰ ਇਉਂ ਦਾ ਪਤਾ ਵੀ ਉਹ ਦਾਨਾ ਬੀਨਾ ਹੈ, ਉਹ ਦੇਖਦਾ ਵੀ ਹੈ, ਜਾਣਦਾ ਵੀ ਹੈ ਤੇ ਸੁਣਦਾ ਵੀ ਹੈ। ਸਾਖਸ਼ੀ ਬ੍ਰਹਮ ਸਰੂਪ ਇੱਕ, ਨਹੀਂ ਭੇਦ ਕੋ ਗੰਧ, ਰਾਗ ਦਵੈਸ਼ ਮਤੀ ਕੇ ਧਰਮ, ਤਾ ਮੈਂ ਮਾਨਤ ਅੰਧ। ਸਾਖਸ਼ੀ ਬ੍ਰਹਮ ਸਰੂਪ ਇੱਕ, ਨਹੀਂ ਭੇਦ ਕੋ ਗੰਧ। ਉਹ ਤੁਹਾਡਾ ਗਿਆਤਾ ਸਾਖਸ਼ੀ ਹੈ, ਤੁਹਾਡਾ ਗਿਆਤਾ ਸਾਖਸ਼ੀ ਹੈ, ਇਹ ਉਹ ਵਿਆਪਕ ਹੈ। ਸਾਖਸ਼ੀ ਬ੍ਰਹਮ ਸਰੂਪ ਇੱਕ, ਤੁਹਾਡਾ ਗਿਆਤਾ ਸਾਖਸ਼ੀ ਹੈ ਤੇ ਉਹ ਵਿਆਪਕ ਹੈ। ਨਹੀਂ ਭੇਦ ਕੋ ਗੰਧ, ਕਦੇ ਗੰਧ ਮਾਤਰ ਉਹਦੇ 'ਚ ਭੇਦ ਨਹੀਂ ਹੋਇਆ, ਹਮੇਸ਼ਾ ਅਭੇਦ ਹੈ, ਉਹ ਹਮੇਸ਼ਾ ਅਭੇਦ ਹੈ। ਰਾਗ ਦਵੈਸ਼ ਮਤੀ ਕੇ ਧਰਮ, ਤਾ ਮੈਂ ਮਾਨਤ ਅੰਧ। ਇਹ ਬੁੱਧੀ ਦੇ ਧਰਮਾਂ ਨੂੰ ਚੇਤਨ 'ਚ ਮੰਨਦੇ ਨੇ, ਇਹੀ ਭੁੱਲ ਹੈ। ਰਾਗ ਦਵੈਸ਼ ਮਤੀ ਕੇ ਧਰਮ, ਤਾ ਮੈਂ ਮਾਨਤ ਅੰਧ। ਵੀ ਇਹ ਬੁੱਧੀ ਦੇ ਧਰਮਾਂ ਨੂੰ ਚੇਤਨ 'ਚ ਮੰਨਦੇ ਨੇ, ਇਹੀ ਭੁੱਲ ਹੈ, ਇਹੀ ਵਿਪਰਜੇ ਹੈ। ਇਹ ਬੁੱਧੀ ਦੇ ਧਰਮਾਂ ਨੂੰ ਮੰਨਦਾ ਚੇਤਨ ਵਿੱਚ, ਇਹ ਚੇਤਨ ਤਾਂ ਨਿਰਾਕਾਰ ਹੈ, ਉਹਦਾ ਗਿਆਤਾ ਹੈ, ਵਿਆਪਕ ਹੈ, ਪਰਿਪੂਰਨ ਹੈ, ਸਰਬੱਗ ਹੈ, ਪਰ ਇਹ ਤਾਂ ਨਹੀਂ। ਕਦੇ ਤੁਸੀਂ ਅੱਖਾਂ ਦੇ ਨਾਲ ਤੁਹਾਡੀ ਬੁੱਧੀ ਦੇ ਵਿੱਚ ਚੇਤਨ ਹੈ ਉਹ ਦੇਖ ਲਿਆ? ਦੱਸੋ, ਕਦੇ ਤੁਸੀਂ ਅੱਖਾਂ ਦੇ ਨਾਲ ਵੀ ਤੁਹਾਡੀ ਬੁੱਧੀ ਦੇ ਵਿੱਚ ਚੇਤਨ ਹੈ ਉਹ ਦੇਖ ਲਿਆ? ਕਿਉਂ ਨਹੀਂ ਦੇਖਿਆ? ਕਿਉਂ ਨਹੀਂ ਦੇਖਿਆ? ਉਹਨੂੰ ਦੇਖਣੇ ਵਾਲਾ ਗਿਆਨ ਹੈ, ਉਹਨੂੰ ਦੇਖਣੇ ਵਾਲਾ ਗਿਆਨ ਹੀ ਹੈ, ਉਹ ਗਿਆਨ ਹੀ ਚਕਸ਼ੂ ਹੈ, ਨੇਤਰ ਹੈ। ਇਸ ਕਰਕੇ ਅਵਰਨ ਭੰਗ ਹੋਣੇ ਨੇ।
ਇਸ ਕਰਕੇ ਅਵਰਨ ਭੰਗ ਹੋਣੇ ਨੇ। ਹੋਰ ਤੁਹਾਡਾ ਆਪਾ ਤਾਂ ਉਹੀ ਹੈ, ਤੇ ਉਹਨੂੰ ਤਾਂ ਆਤਮਾ ਕਹਿੰਦੇ ਨੇ, ਉਹਨੂੰ ਤਾਂ ਆਤਮਾ ਕਹਿੰਦੇ ਨੇ ਆਪੇ ਨੂੰ। ਪਰ ਅੰਤਰ ਆਤਮਾ ਬ੍ਰਹਮ ਨਾ ਚੀਨਿਆ, ਅੰਤਰ ਆਤਮਾ ਬ੍ਰਹਮ ਨਾ ਚੀਨਿਆ। ਕਿਉਂ? ਮਾਇਆ ਕਾ ਮੁਹਤਾਜ ਭਇਆ, ਮਾਇਆ ਦੇ ਵਿੱਚ ਮਨ ਲੱਗ ਗਿਆ। ਅੰਤਰ ਆਤਮਾ ਬ੍ਰਹਮ ਨਾ ਚੀਨਿਆ, ਮਾਇਆ ਕਾ ਮੁਹਤਾਜ ਭਇਆ, ਮਾਇਆ ਦੇ ਵਿੱਚ ਮਨ ਲੱਗ ਗਿਆ, ਇੱਥੇ ਠਹਿਰ ਗਿਆ ਮਨ, ਕਿਤੇ ਮੋਹ ਹੋ ਗਿਆ, ਕਿਤੇ ਲੋਭ ਹੋ ਗਿਆ। ਇਸ ਕਰਕੇ ਜਦ ਇਹ ਸਾਰਿਆਂ ਨੂੰ ਮਿੱਥਿਆ ਸਮਝ ਲਏਗਾ, ਇਹਦੇ 'ਚ ਇੱਕ ਖੇਤਰੱਗ ਰਹਿ ਜਾਏਗਾ। ਜਦ ਇਹ ਸਾਰਿਆਂ ਨੂੰ ਮਿੱਥਿਆ ਸਮਝ ਲਏਗਾ, ਇਹਦੇ 'ਚ ਇੱਕ ਖੇਤਰੱਗ ਰਹਿ ਜਾਏਗਾ। ਖੇਤਰੱਗਿਅੰ ਚਾਪੀ ਮਾਮ ਵਿਧੀ ਸਰਬ ਖੇਤਰੇਸ਼ੁ ਭਾਰਤ। ਭਗਵਾਨ ਕ੍ਰਿਸ਼ਨ ਕਹਿੰਦੇ ਵੀ ਸਾਰੇ ਖੇਤਰਾਂ ਦੇ ਵਿੱਚ ਖੇਤਰੱਗ ਮੈਂ ਹਾਂ। ਖੇਤਰੱਗਿਅੰ ਚਾਪੀ ਮਾਮ ਵਿਧੀ ਸਰਬ ਖੇਤਰੇਸ਼ੁ ਭਾਰਤ। ਇਹ ਭਗਵਾਨ ਕ੍ਰਿਸ਼ਨ ਕਹਿੰਦੇ ਨੇ ਵੀ ਸਾਰੇ ਖੇਤਰਾਂ 'ਚ ਖੇਤਰੱਗ ਮੈਂ ਹਾਂ, ਹੋਰ ਕੋਈ ਨਹੀਂ ਹੈ। ਇਹ ਮੈਂ ਦਾ ਅਰਥ ਹੰਕਾਰ ਨਹੀਂ ਹੈ ਇੱਥੇ। ਇੱਥੇ ਮੈਂ ਦਾ ਅਰਥ ਈਸ਼ਰ ਹੈ, ਵੀ ਮੈਂ ਈਸ਼ਰ ਹਾਂ, ਖੇਤਰੱਗ। ਉਹ ਖੇਤਰੱਗ ਜਿਹੜਾ ਉਹੀ ਤਾਂ ਈਸ਼ਰ ਹੈ। ਖੇਤਰੱਗ ਹੈ ਜਿਹੜਾ ਉਹੀ ਤਾਂ ਈਸ਼ਰ ਹੈ, ਤੇ ਉਹੀ ਵਿਆਪਕ ਹੈ, ਉਹੀ ਇੱਕ ਹੈ, ਏਕਾ ਹੈ, ਉਹੀ ਪਰਮੇਸ਼ਰ ਸਾਰੇ ਵਿਆਪਕ ਹੈ। ਪਰ ਇਸ ਨੂੰ ਭੁੱਲ ਕੇ ਨਾਨਾ ਪ੍ਰਕਾਰ ਦੀ ਭੁੱਲ ਪੈਣੇ ਸੇ ਇਹ ਜੀਵ ਬਣ ਗਿਆ। ਇਸ ਨੂੰ ਭੁੱਲ ਕੇ ਨਾਨਾ ਪ੍ਰਕਾਰ ਦੀ ਭੁੱਲ ਪੈਣੇ ਸੇ ਇਹ ਜੀਵ ਬਣ ਗਿਆ। ਆਪ ਨੂੰ ਜੀਵ ਮੰਨਣ ਲੱਗ ਪਿਆ। ਪਰ ਜੀਵ ਕਦ ਤੱਕ ਹੈ? ਜੀਵ ਕਦ ਤੱਕ ਹੈ? ਜਦ ਤੱਕ ਭੁੱਲ ਹੈ। ਜਦ ਭੁੱਲ ਨਿਕਲ ਗਈ ਤਾਂ ਜੀਵਤਵ ਵੀ ਗਈ। ਜੀਵਤਵ ਨਾਮ ਹੀ ਭੁੱਲ ਦਾ ਹੈ, ਤੇ ਚੇਤਨ ਤਾਂ ਇੱਕੋ ਹੀ ਹੈ, ਨਿਰਾਕਾਰ ਹੈ, ਨਿਰੰਜਨ ਹੈ। ਘਟ ਘਟ ਮੈਂ ਹਰ ਜੋ ਬਸੈ। ਇਸ ਕਰਕੇ ਉਹਦੀ ਪ੍ਰਾਪਤੀ ਦੇ ਸਾਧਨ ਨੇ। ਸਾਧਨ ਕੀ ਨੇ? ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ।
ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਤੈਂ ਉਦਿਆਨ ਜੰਗਲ ਆ ਸੰਸਾਰ ਨੂੰ ਖੋਜਿਆ। ਮਨ ਰੇ ਕੌਣ ਕੁਮਤ ਤੈ ਲੀਨੀ, ਮਨ ਰੇ ਕੌਣ ਕੁਮਤ ਤੈ ਲੀਨੀ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਤੂੰ RAM ਦੀ ਭਗਤੀ ਵਿਆਪਕ ਨਾਉ ਦੀ ਕਰਦਾ, ਰਮਤ RAM ਜਨਮ ਮਰਨ ਨਿਵਾਰੈ, ਉਹਦੀ ਭਗਤੀ ਕਰਦਾ। ਪਰ ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੈਂ ਆਪਣੇ ਮਨ ਨੂੰ ਉਹਦੇ ਚ ਬੰਨ ਲਿਆ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੇ ਆਪਣੇ ਮਨ ਨੂੰ ਉਹਦੇ ਚ ਬੰਨ ਲਿਆ। ਚੇਤਨ ਤਾਂ ਨਹੀਂ ਕਦੇ ਬੱਝਦਾ ਹੁੰਦਾ। ਚੇਤਨ ਨੇ ਤਾਂ ਸਾਖੀ ਰਹਿਣਾ ਹੈ, ਗਿਆਤਾ ਰਹਿਣਾ ਹੈ, ਦ੍ਰਸ਼ਟਾ ਰਹਿਣਾ ਹੈ, ਉਹ ਬੱਝਦਾ ਤਾਂ ਕਦੇ ਹੁੰਦਾ ਨਹੀਂ। ਇਸ ਕਰਕੇ ਤੂੰ ਆਪਣੇ ਮਨ ਨੂੰ ਉੱਥੇ ਬੰਨ ਲਿਆ। ਉਹ ਮਨ ਨਾਉ ਹੈ ਬਿਰਤੀ ਦਾ। ਬਈ ਤੂੰ ਬਿਰਤੀ ਤਦਾਕਾਰ ਨਹੀਂ ਕੀਤੀ, ਤੂੰ ਬਿਰਤੀ ਤਦਾਕਾਰ ਨਹੀਂ ਕੀਤੀ, ਯਾਨੀ ਆਤਮਾਕਾਰ ਨਹੀਂ ਕੀਤੀ, ਬ੍ਰਹਮ ਆਕਾਰ ਨਹੀਂ ਕੀਤੀ। ਇਸ ਕਰਕੇ ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹਿ ਉਪਜੋ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਭਈ ਤੂੰ ਜੰਗਲ ਖੋਜਦਾ ਰਿਹਾ, ਤੂੰ ਤਾਂ ਭੋਲੇ ਚ ਰਿਹਾ, ਦੁਨੀਆ ਦੇ ਵਿੱਚ ਸੰਸਾਰ ਵਿੱਚੋਂ ਰੱਬ ਲੱਭਦਾ ਰਿਹਾ। ਦੁਨੀਆ ਦੇ ਵਿੱਚ ਸੰਸਾਰ ਵਿੱਚੋਂ ਰੱਬ ਲੱਭਦਾ ਰਿਹਾ। ਸੰਸਾਰ ਵਿੱਚ ਰੱਬ ਨਹੀਂ ਹੁੰਦਾ, ਸੰਸਾਰ ਵਿੱਚ ਰੱਬ ਨਹੀਂ ਹੁੰਦਾ। ਸੰਸਾਰ ਨੂੰ ਬਣਾਉਣੇ ਵਾਲਾ, ਪਾਲਣਾ ਕਰਨੇ ਵਾਲਾ, ਲੈ ਕਰਨੇ ਵਾਲਾ ਰੱਬ ਹੁੰਦਾ। ਇਸ ਕਰਕੇ ਮੁਕਤ ਪੰਥ ਜਾਣਿਓ ਤੈ ਨਾਹਨ, ਮੁਕਤੀ ਦਾ ਰਸਤਾ ਤਾਂ ਤੈ ਜਾਣਿਆ ਹੀ ਨਹੀਂ, ਉਹਦਾ ਘਟ ਘਟ ਦੇ ਵਿੱਚ ਹੈ।
ਉਹ ਤਾਂ ਘਟ ਘਟ ਦੇ ਵਿੱਚ ਹੈ। ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਗੁਰੂ ਸਾਹਿਬ ਨੇ ਆ ਬਾਤ ਬਤਾਈ, ਨੌਵੀਂ ਪਾਤਸ਼ਾਹੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ, ਭਾਈ ਮਨੁੱਖ ਜਨਮ ਪਾਇਆ ਹੈ ਤਾਂ ਹਰੀ ਦਾ ਭਜਨ ਕਰ। ਇਹ ਭਜਨ ਤੈਨੂੰ ਪਰਮੇਸ਼ਰ ਦੇ ਪਾਸ ਲੈ ਜਾਏਗਾ। ਸਿਮਰਨ ਕਰ, ਨਾਮ ਜਪ, ਪਰ ਸਵਾਸ ਸਵਾਸ ਜਪ। ਉਹ ਨਿਧਿਆਸਨ ਦੀ ਪਰਪੱਕ ਅਵਸਥਾ ਸਮਾਧੀ ਵਿੱਚ ਲੈ ਜਾਂਦੀ ਹੈ। ਸਮਾਧੀ ਦਾ ਅਰਥ ਹੈ ਸਮਧੀ। ਇਹਦੀ ਬੁੱਧੀ ਸਮ ਹੋ ਜਾਣੀ ਹੈ ਇੱਕ ਦੇ ਵਿੱਚ। ਇਸ ਕਰਕੇ ਇਹਨੂੰ ਆਪਣੇ ਆਪ ਦਾ ਗਿਆਨ ਹੋ ਜੂ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।